Rajvir ਜਵੰਦੇ ਦੇ ਇਸ ਜਹਾਨ ਤੋਂ ਚਲੇ ਜਾਣ ਤੋਂ ਬਾਅਦ ਪੂਰੇ 74 ਦਿਨ ਬਾਅਦ ਰਾਜਵੀਰ ਦੀ ਆਈ ਕਾਲ, ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਲੋਕ ਉਸ ਨੂੰ ਮਰਿਆ ਹੋਇਆ ਸਮਝ ਰਹੇ ਸੀ, ਪਰ ਉਹ ਤਾਂ ਜਿਉਂਦਾ ਸੀ। ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਜ਼ਰ ਹੋਏ ਜੀ ਇੱਕ ਨਵੀਂ ਖਬਰ ਦੇ ਨਾਲ। ਕਹਿੰਦੇ ਨੇ ਕਿ ਮਰਨ ਤੋਂ ਬਾਅਦ ਸਭ ਤੋਂ ਪਹਿਲਾਂ ਜੋ ਚੀਜ਼ ਖਾਮੋਸ਼ ਹੁੰਦੀ ਹੈ, ਉਹ ਹੈ ਬੰਦੇ ਦੀ ਆਵਾਜ਼। ਪਰ ਜੇ ਕੋਈ ਆਵਾਜ਼ ਮੌਤ ਦੇ 74 ਦਿਨ ਬਾਅਦ ਦੁਬਾਰਾ ਸੁਣਾਈ ਦੇਣ ਲੱਗ ਜਾਵੇ, ਤਾਂ ਫਿਰ ਕੀ ਹੋਵੇਗਾ? ਅੱਜ ਦੀ ਖਬਰ ਕੋਈ ਆਮ ਖਬਰ ਨਹੀਂ। ਅੱਜ ਦੀ ਖਬਰ ਉਹ ਹੈ ਜਿਸ ਨੇ ਕੁਝ ਲੋਕਾਂ ਦੀ ਨੀਂਦ ਹਰਾਮ ਕਰਕੇ ਰੱਖ ਦਿੱਤੀ ਹੈ, ਕੁਝ ਲੋਕਾਂ ਨੂੰ ਰਾਤ ਦੇ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਤੇ ਕੁਝ ਅਜੇ ਤੱਕ ਇਸ ਗੱਲ ਨੂੰ ਸਮਝ ਨਹੀਂ ਪਾਏ ਕਿ ਇਹ ਉਹਨਾਂ ਨਾਲ ਹੋਇਆ ਕੀ ਹੈ, ਆਖਰ ਇਸ ਦੇ ਪਿੱਛੇ ਹੈ ਕੀ ਕਹਾਣੀ। Rajvir jawanda ਇੱਕ ਨਾਮ, ਇੱਕ ਆਵਾਜ਼ ਅਤੇ ਹਜ਼ਾਰਾਂ ਦਿਲ ਦੀ ਧੜਕਣ। ਜਦੋਂ ਰਾਜਵੀਰ ਇਸ ਦੁਨੀਆ ਤੋਂ ਗਿਆ ਸੀ, ਕੁਝ ਦਿਨਾਂ ਤੱਕ ਹਰ ਥਾਂ ਉਸ ਦੀ ਗੱਲ ਸੀ। ਪਰ ਸਮਾਂ ਬੀਤਦਾ ਗਿਆ, ਲੋਕ ਹੌਲੀ ਹੌਲੀ ਉਸ ਦੇ ਗਾਣੇ, ਉਸ ਦੀ ਚਰਚਾ ਘੱਟ ਕਰਨ ਲੱਗ ਪਏ। ਉਸ ਦੀ ਇੱਕ ਫਿਲਮ ਵੀ ਆਈ ਸੀ ਯਮਲਾ, ਪਰ ਉਹ ਵੀ ਲੋਕ ਦੇਖਣ ਨਹੀਂ ਗਏ। ਨਾਮ ਵੀ ਹੌਲੀ ਹੌਲੀ ਖਾਮੋਸ਼ ਹੋਣ ਲੱਗ ਪਿਆ ਸੀ। ਕਹਿੰਦੇ ਨੇ ਸਮਾਂ ਹਰ ਜ਼ਖਮ ਨੂੰ ਭਰ ਦਿੰਦਾ ਹੈ, ਪਰ 74ਵੇਂ ਦਿਨ ਕੁਝ ਐਸਾ ਹੋਇਆ ਜਿਸ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਉਹ ਰਾਤ ਕੋਈ ਖਾਸ ਰਾਤ ਨਹੀਂ ਸੀ। ਰਾਜਵੀਰ ਦੀ ਪਤਨੀ ਕਮਰੇ ਵਿੱਚ ਇਕੱਲੀ ਸੁੱਤੀ ਪਈ ਸੀ, ਜਦੋਂ ਉਸਦੇ ਫੋਨ ਤੇ ਅਨਨੋਨ ਨੰਬਰ ਤੋਂ ਕਾਲ ਆਉਂਦੀ ਹੈ। ਪਹਿਲਾਂ ਉਸਨੇ ਧਿਆਨ ਨਾ ਦਿੱਤਾ। ਦੂਜੀ ਵਾਰ ਫੋਨ ਆਇਆ, ਤੀਜੀ ਵਾਰ ਫੋਨ ਆਇਆ। ਉਸਨੇ ਕਾਲ ਚੁੱਕ ਲਈ, ਅੱਗੋਂ ਬੋਲਿਆ, "ਹੈਲੋ।" ਪਰ ਉਸ ਪਲ ਤੋਂ ਬਾਅਦ ਉਸਦੇ ਹੱਥ ਕੰਬਣ ਲੱਗ ਪਏ, ਕਿਉਂਕਿ ਜੋ ਆਵਾਜ਼, ਜੋ ਲਹਿਜਾ ਅਤੇ ਜੋ ਸਟਾਈਲ Rajvir jawanda ਦਾ ਸੀ, ਉਹ ਉਹੀ ਸਟਾਈਲ ਉਸ ਨੂੰ ਸੁਣਨ ਨੂੰ ਮਿਲਿਆ। ਉਹ ਆਵਾਜ਼ ਉਸ ਲਈ ਅਣਜਾਣ ਨਹੀਂ ਸੀ। ਉਹ ਆਵਾਜ਼ ਉਸਨੇ ਸਾਲਾਂ ਤੱਕ ਸੁਣੀ ਸੀ, ਸਟੇਜ ਤੇ ਵੀ, ਫੋਨ ਤੇ ਵੀ ਅਤੇ ਜ਼ਿੰਦਗੀ ਵਿੱਚ ਵੀ। ਉਹ ਆਵਾਜ਼ Rajvir jawanda ਵਰਗੀ ਹੀ ਸੀ। ਆਵਾਜ਼ ਬਹੁਤ ਹੌਲੀ ਸੀ, ਜਿਵੇਂ ਕੋਈ ਦੂਰ ਤੋਂ, ਬਹੁਤ ਦੂਰ ਤੋਂ ਗੱਲ ਕਰ ਰਿਹਾ ਹੋਵੇ। ਉਸ ਆਵਾਜ਼ ਨੇ ਕਿਹਾ, "ਸਭ ਕੁਝ ਮੁੱਕਿਆ ਨਹੀਂ ਹੁੰਦਾ, ਕੁਝ ਗੱਲਾਂ ਹਾਲੇ ਵੀ ਅਧੂਰੀਆਂ ਰਹਿ ਗਈਆਂ ਹਨ। ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੇ ਨੇੜੇ ਤੇੜੇ ਹੀ ਹਾਂ। ਬੱਚਿਆਂ ਦਾ ਖਿਆਲ ਰੱਖੀਂ ਅਤੇ ਮਾਂ ਨੂੰ ਕਹੀਂ ਜ਼ਿਆਦਾ ਰੋਇਆ ਨਾ ਕਰੇ।" ਕਾਲ ਸਿਰਫ 30 ਸਕਿੰਟ ਹੀ ਚੱਲੀ। ਇਸ ਤੋਂ ਬਾਅਦ ਅਚਾਨਕ ਕਾਲ ਕੱਟ ਗਈ। Rajvir jawanda ਦੀ ਪਤਨੀ ਫੋਨ ਰਿਕਾਰਡ ਚੈੱਕ ਕੀਤਾ। ਕਾਲ ਹਿਸਟਰੀ ਸੀ, ਪਰ ਨੰਬਰ ਨਹੀਂ ਸੀ। ਜਦੋਂ ਉਸਨੇ ਅਗਲੇ ਦਿਨ ਫੋਨ ਖੋਲ੍ਹਿਆ, ਕਾਲ ਹਿਸਟਰੀ ਵੀ ਗਾਇਬ ਹੋ ਗਈ ਸੀ। ਇੱਥੋਂ ਗੱਲ ਹੋਰ ਡਰਾਉਣੀ ਹੋ ਗਈ। ਇਹ ਘਟਨਾ ਇਕੱਲੀ ਨਹੀਂ ਸੀ। ਅਗਲੇ ਕੁਝ ਦਿਨਾਂ 'ਚ ਰਾਜਵੀਰ ਦੇ ਨੇੜੇ ਹੋਰ ਲੋਕਾਂ ਨੇ ਵੀ ਇਹੋ ਜਿਹੀਆਂ ਅਨਨੋਨ ਕਾਲਾਂ ਸੁਣੀਆਂ। ਕਿਸੇ ਨੂੰ ਆਵਾਜ਼ ਸੁਣਾਈ ਦਿੱਤੀ, ਕਿਸੇ ਨੂੰ ਸਾਹਾਂ ਦੀ ਆਵਾਜ਼, ਕਿਸੇ ਨੂੰ ਉਸਦੀ ਹਾਸੇ ਦੀ ਆਵਾਜ਼, ਪਰ ਨੰਬਰ ਹਮੇਸ਼ਾ ਅਨਨੋਨ ਹੁੰਦਾ। ਇਹ ਗੱਲ ਤਾਂ ਸੱਚੀ ਸੀ, ਕਿਸੇ ਕੋਲ ਵੀ ਕੋਈ ਸਬੂਤ ਨਹੀਂ ਸੀ। ਇੱਥੇ ਗੱਲ ਮੁੜ ਗਈ ਜਦੋਂ ਰਾਜਵੀਰ ਦੀ ਮਾਂ ਨੇ ਕਿਹਾ, ਉਹ ਰਾਤ ਸੁਪਨੇ ਵਿੱਚ ਆਇਆ ਸੀ, ਕਹਿੰਦਾ, "ਮਾਂ, ਤੂੰ ਰੋਇਆ ਨਾ ਕਰ, ਮੈਂ ਠੀਕ ਹਾਂ, ਤੂੰ ਆਪਣਾ ਖਿਆਲ ਰੱਖ, ਆਪਣੇ ਬੱਚਿਆਂ ਦਾ ਖਿਆਲ ਰੱਖ।" ਅਗਲੇ ਸਵੇਰੇ ਕਮਰੇ ਦੀ ਲਾਈਟ ਆਪਣੇ ਆਪ ਮੱਚ ਰਹੀ ਸੀ, ਜਲ ਰਹੀ ਸੀ। ਕੁਝ ਸਵਾਲ ਖੜ੍ਹੇ ਹੋ ਗਏ ਹਨ, ਇਹ ਆਖਰ ਸਾਰਾ ਕੁਝ ਹੈ ਕੀ?
ਹੁਣ ਆਓ ਗੱਲ ਕਰ ਲਈਏ ਉਹ ਗੱਲਾਂ ਦੀ ਜੋ ਪਹਿਲਾਂ ਕਿਸੇ ਨੇ ਨਹੀਂ ਸੀ ਦੱਸੀਆਂ। ਮਾਹਿਰਾਂ ਦੇ ਮੁਤਾਬਕ ਜਦੋਂ ਕੋਈ ਵਿਅਕਤੀ ਅਚਾਨਕ ਇਸ ਦੁਨੀਆ ਤੋਂ ਚਲਾ ਜਾਵੇ ਤਾਂ ਪਿੱਛੋਂ ਉਸਦੇ ਚਾਹਣ ਵਾਲਿਆਂ ਦੇ ਦਿਮਾਗ ਵਿੱਚ ਅਕਸਰ ਉਸਦੀ ਆਵਾਜ਼, ਉਸਦੀਆਂ ਯਾਦਾਂ, ਉਸਦੇ ਅਹਿਸਾਸ ਆਪਣੇ ਆਪ ਨੂੰ ਖੁਦ ਹੀ ਦੁਹਰਾਉਂਦੇ ਰਹਿੰਦੇ ਹਨ। ਇਸ ਨੂੰ ਕਿਹਾ ਜਾਂਦਾ ਹੈ GIAE, ਯਾਨੀ ਕਿ ਗ੍ਰਿਫ ਇੰਡਿਊਸਡ ਆਡੀਟੋਰੀ ਐਕਸਪੀਰੀਅੰਸ। ਅੱਜ ਕੱਲ੍ਹ AI voice technology ਨਾਲ ਕਿਸੇ ਦੀ ਆਵਾਜ਼ ਬਿਲਕੁਲ ਅਸਲੀ ਵਰਗੀ ਬਣਾਈ ਜਾ ਸਕਦੀ ਹੈ। ਪਰ ਤੀਜੀ ਗੱਲ ਅਤੇ ਸਭ ਤੋਂ ਵੱਡੀ ਗੱਲ, ਜਦੋਂ ਪੁੱਛਿਆ ਗਿਆ ਕਿ ਇਸ ਮਾਮਲੇ ਵਿੱਚ ਕੋਈ ਜਾਂਚ ਹੋਈ ਹੈ ਤਾਂ ਘਰਦਿਆਂ ਨੇ ਕਿਹਾ ਨਹੀਂ। ਇਸ ਲਈ ਇਹੋ ਜਿਹੀਆਂ ਗੱਲਾਂ ਇੱਕ ਕਹਾਣੀ ਹੀ ਲੱਗਦੀਆਂ ਹਨ। ਮਰਨ ਤੋਂ ਬਾਅਦ ਵੀ ਲੋਕ ਯਾਦਾਂ ਵਿੱਚ ਜਿਉਂਦੇ ਰਹਿੰਦੇ ਹਨ ਤੇ ਉਹਨਾਂ ਵਿੱਚੋਂ Rajvir jawanda ਇੱਕ ਹੈ। ਤੁਹਾਡਾ ਇਸ ਪੂਰੀ ਖਬਰ ਉੱਤੇ ਕੀ ਸੋਚਣਾ ਹੈ ਕਿ ਸੱਚਮੁੱਚ ਕਦੇ ਕਿਸੇ ਨਾਲ ਇਹੋ ਜਿਹਾ ਹੋਇਆ ਕਿ ਕਿਸੇ ਦੇ ਜਾਣ ਤੋਂ ਬਾਅਦ ਉਸਨੇ ਆ ਕੇ ਕਿਸੇ ਬੰਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ? ਜੇਕਰ ਹਾਂ ਤਾਂ ਤੁਸੀਂ ਆਪਣੇ ਐਕਸਪੀਰੀਅੰਸ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ ਜੀ। ਜੇਕਰ ਆਪ ਜੀ ਨੂੰ ਇਹ ਖਬਰ ਚੰਗੀ ਲੱਗੀ ਤਾਂ ਹੋਰਾਂ ਵਿੱਚ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।